ਸ਼ਬਦ ਨਹੀਂ ਬੋਲਣ ਵਾਸਤੇ ਕੁਛ ਨਹੀਂ ਹੈ। ਅਸੀਂ ਆਪਣੇ ਸਾਡਾ ਤਾਂ ਮਤਲਬ ਇਹ ਦੇਖ ਲਓ ਵੀ ਸਾਰਾ ਕੁਝ ਹੀ ਲੁੱਟ ਗਿਆ। ਸਾਡੀ ਕੀ ਜ਼ਿੰਦਗੀ ਹੈ? ਕੋਈ ਜ਼ਿੰਦਗੀ ਨਹੀਂ। ਅਸੀਂ ਸੋਚਦੇ ਸੀ
ਵੀਡੀਓ ਨੂੰ ਸਲਿੱਪ ਨਾ ਕਰਿਓ ਇਨਸਾਨੀਅਤ ਦੇ ਨਾਂ ਤੇ। ਅੱਜ ਅਸੀਂ ਇੱਕ ਬਹੁਤ ਵੱਡਾ ਦੁੱਖ ਦਾ ਕਹਿਰ ਦੇ ਚੁੱਕਿਆ ਸਮਾਣਾ ਸਿਟੀ।
ਦੀਆਂ ਕਿ ਮੇਰੇ ਬੱਚਿਆਂ ਨੂੰ ਬਸ ਸਾਨੂੰ ਇਨਸਾਫ ਮਿਲੇ।
ਜੀ।
ਜਿਹੜੇ ਛੋਟੇ ਛੋਟੇ ਮਾਸੂਮ ਬੱਚੇ ਇਸ ਟਿੱਪਰ ਦੇ ਜਿਹੜੇ ਮਾਲਕ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜੀ।
ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਅੱਗ ਉੱਠਦੀ ਹੈ ਜਦੋਂ ਅਸੀਂ ਅੰਦਰ ਬੂਹਾ ਖੋਲ੍ਹਦੇ ਹਾਂ, ਕਮਰਾ ਨਹੀਂ ਖੁੱਲ੍ਹਦਾ। ਅੰਦਰ ਬੂਹਾ ਖੋਲ੍ਹਦੇ ਹਾਂ, ਕਮਰਾ ਨਹੀਂ ਖੁੱਲ੍ਹਦਾ। ਮੈਂ ਤਾਹਾਂ ਮਾਰ ਮਾਰ ਰੋਂਦੀ ਹਾਂ। ਮੇਰੇ ਕੋਲੇ ਕੋਈ ਸ਼ਬਦ ਨਹੀਂ ਬੋਲਣ ਵਾਸਤੇ, ਕੁਛ ਨਹੀਂ ਹੈ। ਅਸੀਂ ਆਪਣੇ ਸਾਡਾ ਤਾਂ ਮਤਲਬ ਇਹ ਦੇਖ ਲਓ ਵੀ ਸਾਰਾ ਕੁਝ ਹੀ ਲੁੱਟ ਗਿਆ। ਸਾਡੀ ਕੀ ਜ਼ਿੰਦਗੀ ਹੈ? ਕੋਈ ਜ਼ਿੰਦਗੀ ਨਹੀਂ। ਅਸੀਂ ਸੋਚਦੇ ਸੀ ਕਿ ਸਾਨੂੰ ਇਹ ਬੱਚਾ ਪਾਰ ਲੰਘਾਏਗਾ।
ਜੀ, ਉਮੀਦਾਂ ਹੁੰਦੀਆਂ ਨੇ ਜੀ।
ਨਾ ਉਮੀਦਾਂ ਸੀ ਕਿ ਸਾਨੂੰ ਪਾਰ ਲੰਘਾਏਗਾ। ਸਾਨੂੰ ਕੀ ਪਤਾ ਸੀ ਕਿ ਸਾਨੂੰ ਇਹਦੀ ਮਿੱਟੀ ਬਿੱਲੇ ਲਗਾਣੀ ਪਊਗੀ। ਕੀ ਬੋਲਾਂ ਹੁਣ, ਮੈਂ ਨਹੀਂ ਜ਼ਿਆਦਾ ਬੋਲ ਸਕਦੀ ਬੇਟਾ, ਬਸ ਨਹੀਂ ਪਰਮਾਤਮਾ।
ਸੜਕ ਹਾਦਸੇ ਦੇ ਵਿੱਚ ਸਾਡੇ ਤੋਂ ਸਦਾ ਲਈ ਵਿਛੜ ਗਏ। ਬਹੁਤ ਜ਼ਿਆਦਾ ਡੂੰਘਾ ਜ਼ਖਮ ਇੱਕ ਮਾਂ ਪਿਓ ਨੂੰ ਦੇ ਕੇ ਹੈ ਔਰ ਸਦਾ ਹੀ ਯਾਦ ਆਉਂਦਾ ਰਹਿਣਾ। ਬਰਥਡੇ ਦੇ, ਬੱਚਿਆਂ ਦੇ ਬਰਥਡੇ ਤੇ, ਦੀਵਾਲੀ ਤੇ, ਦੁਸਹਿਰੇ ਤੇ ਜਾਂ ਕਿਸੇ ਸਕੂਲ ਦੇ ਕਿਸੇ ਐਨੀਮਲ ਫੰਕਸ਼ਨ ਤੇ ਜਾਂ ਪਿਓ ਨੇ ਸਦਾ ਹੀ ਆਪਣੇ ਪਿੰਡੇ ਤੇ ਹੰਢਾਉਣਾ ਹੈ।
ਜੀ। ਜੀ।
ਇਸ ਕਰਕੇ ਬਿਆਨ ਨਹੀਂ ਕੀਤਾ ਜਾ ਸਕਦਾ।
ਜੀ।
ਔਰ ਇੱਕ ਗੱਲ ਸਰਕਾਰਾਂ ਨੂੰ ਅਸੀਂ ਹੱਥ ਬੰਨ੍ਹ ਕੇ ਰਿਕੁਐਸਟ ਵੀ ਕਰਦੇ ਹਾਂ ਕਿ ਪਲੀਜ਼ ਇਹਨਾਂ ਬੱਚਿਆਂ ਦੇ ਪੇਰੈਂਟਸ ਨੂੰ ਔਰ ਜਿਹੜਾ ਇੱਕ ਡਰਾਈਵਰ ਸੀਗਾ, ਉਹਦੇ ਵੀ ਛੋਟੇ ਛੋਟੇ ਬੱਚੇ ਹੈ, ਇਹਨਾਂ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਸੈਂਟਰ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਤੁਹਾਡੇ ਅਕੋਰਡਿੰਗ ਕੋਈ ਫੈਸਲਾ ਆਉਂਦਾ ਹੈ, ਤਾਂ ਇੱਕ ਜ਼ਰੂਰ ਇਹ ਦੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੇ ਕੋਲ ਆਏ ਸਾਡਾ ਇੰਟਰਵਿਊ ਲੈਣ ਵਾਸਤੇ। ਦੂਸਰੇ ਨੰਬਰ ਤੇ ਹੈ ਕਿ 18 ਸਾਲ ਹੋ ਗਏ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ। ਕੋਈ ਵੀ ਕਿਸੇ ਵੀ ਧਰਮ ਦਾ ਜਿਹੜਾ ਵੀ ਕੋਈ ਇਨਸਾਨ ਸਾਡੇ ਕੋਲ ਆਂਦਾ ਹੈ, ਹਿੰਦੂ, ਸਿੱਖ, ਮੁਸਲਿਮ, ਈਸਾਈ, ਕਿਸੇ ਵੀ ਧਰਮ ਦਾ ਹੋਏ, ਅਸੀਂ ਦੇਖੋ ਸਾਡਾ ਪਹਿਲਾ ਫਰਜ਼ ਹੈ ਵੀ ਇਨਸਾਨੀਅਤ।
ਜੀ ਸਰ। ਜੀ। ਇਨਸਾਨ।
ਇਨਸਾਨੀਅਤ ਦੇ ਨਾਤੇ ਹਰੇਕ ਦੀ ਅਸੀਂ ਜਿਹੜਾ ਹੈ ਸੇਵਾ ਕਰਦੇ ਹਾਂ। ਤਰੀਕ ਨੂੰ ਬੱਚਿਆਂ ਦਾ ਐਕਸੀਡੈਂਟ ਹੋਇਆ, ਉਹ ਸਾਡੇ ਹੀ ਪਰਿਵਾਰ ਨੇ।
ਜੀ ਸਰ।
ਹੁਣ ਜਿਹੜੇ ਬੱਚੇ ਸੀ ਚਲੇ ਗਏ।
ਜੀ।
ਇਹ ਨਜਾਇਜ਼ ਟਿੱਪਰ, ਇਹ ਖੂਨੀ ਟਿੱਪਰ, ਨਜਾਇਜ਼ ਮਾਈਨਿੰਗ ਜਿਹੜੀ ਸੀ ਸਾਡੇ ਸਮਾਣੇ ਦੇ ਵਿੱਚ ਚੱਲ ਰਹੀ ਸੀ।
ਜੀ। ਜੀ।
ਇਹ ਨਜਾਇਜ਼ ਮਾਈਨਿੰਗ ਕਰਕੇ ਜਿਹੜਾ ਹੈ ਇਹਨਾਂ ਬਿਨਾਂ ਨੰਬਰ ਪਲੇਟਾਂ ਦੇ ਟਿੱਪਰ ਚੱਲ ਰਹੇ ਸੀਗੇ ਔਰ ਇਹਨਾਂ ਨੂੰ 1000 ਰੁਪਿਆ ਇੱਕ ਚੱਕਰ ਦਾ ਮਿਲਦਾ ਹੈ, ਲਾਲਚ ਦੇਈ ਜਾਂਦੀ ਹੈ ਜਿਹੜਾ ਕਿ ਐਕਸਟਰਾ ਤਨਖਾਹ ਤੋਂ ਇਲਾਵਾ ਇੱਕ ਐਕਸਟਰਾ ਲਾਲਚ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਇਹ ਅੰਧਾਧੁਨ, ਮਤਲਬ ਜਿਵੇਂ ਕਹਿੰਦੇ ਆ ਵੀ ਗੋਲੀਆਂ ਚਲਾਉਣਾ ਤੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਅੰਧਾਧੁਨ ਇਹ ਗੱਡੀ ਦੀ ਸਪੀਡ ਹਾਈ ਸਪੀਡ ਰੱਖਦੇ ਨੇ।
ਜੀ। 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 ਜੀ।
ਅੰਡਰ 'ਚ ਆ ਗਿਆ ਜਾਂ ਹਿੱਟ ਹੋ ਗਈ ਗੱਡੀ, ਇਹ ਪਰਵਾਹ ਨਹੀਂ ਕਰਦੇ, ਕਿਉਂਕਿ ਇਹਨਾਂ ਦੇ ਪਿੱਛੇ ਸਰਗਨਾ ਲੱਗੇ ਹੋਏ ਨੇ, ਇਹਨਾਂ ਦੇ ਪਿੱਛੇ ਰਾਜਨੀਤਿਕ ਲੋਕ ਲੱਗੇ ਹੋਏ ਨੇ, ਕਿਉਂਕਿ ਜਿਨ੍ਹਾਂ ਕੋਲ ਇਹ ਫੰਡ ਜਾਂਦਾ, ਸਿਸਟਮ ਜਾਂਦਾ, ਸਰਕਾਰ ਜਦੋਂ ਬਣਦੀ ਹੈ ਇਹਨਾਂ ਲੋਕਾਂ ਤੋਂ ਹੀ ਫੰਡ ਲੈ ਕੇ ਬਣਦੀ ਹੈ ਨਾ, ਤੇ ਇਹਨਾਂ ਲੋਕਾਂ ਦੇ ਕੰਮ ਕਰਨੇ ਤਾਂ ਉਹਨਾਂ ਦਾ ਫਿਰ ਫਰਜ਼ ਬਣ ਜਾਂਦਾ।
ਜੀ। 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 ਸਰਗਨਾ। ਜੀ। ਜੀ। ਜੀ ਸਰ, ਹਾਂਜੀ। ਬਿਲਕੁਲ ਬਿਲਕੁਲ ਸਰ।
ਇਹਨਾਂ ਜਦੋਂ ਇਹਨਾਂ ਤੇ ਕੋਈ ਦੁੱਖ ਸੁੱਖ ਆਉਂਦਾ ਭਾਈ ਆਹੀ ਉਹ ਨਿਬੇੜਦੇ ਹੁੰਦੇ ਨੇ, ਸਾਡੇ ਬੱਚੇ ਸੀ ਕੁਚਲ ਕੇ ਰੱਖਤੇ।
ਜੀ। ਬਿਲਕੁਲ ਸਰ, ਹਾਂਜੀ।
ਇਸ ਕਰਕੇ ਅਸੀਂ ਰੋਜ਼ ਦੇਖੋ 7 ਤਰੀਕ ਦੇ ਅਸੀਂ ਧਰਨਾ ਪ੍ਰਦਰਸ਼ਨ ਹੀ ਕਰ ਰਹੇ ਹਾਂ, ਕਿਉਂਕਿ ਦਾ ਚਿਰਾਗ ਬੁਝ ਚੁੱਕਿਆ ਹੈ। ਸਾਡੀਆਂ ਹੀ ਫੈਮਲੀਆਂ ਨੇ, ਕਿਸੇ ਦਾ ਇੱਕ ਸੀ ਇੱਕ ਗਿਆ, ਕਿਸੇ ਦੇ ਦੋ ਸੀ ਦੋ ਗਏ, ਸਾਰਾ ਘਰ ਖਾਲੀ ਹੋ ਗਿਆ।
ਜੀ। ਜੀ। ਜੀ।
ਵਿਹੜਾ ਦਾ ਭਵਿੱਖ ਬਣਨਾ ਸੀ, ਕੋਈ ਜੱਜ ਬਣਨਾ ਸੀ, ਕੋਈ ਵਕੀਲ ਬਣਨਾ ਸੀਗਾ, ਕਿਸੇ ਨੇ ਐਸਡੀਐਮ ਬਣਨਾ।
ਜੀ। ਜੀ। ਜੀ ਸਰ।
ਮਜੀਠੀਆ ਦੇ ਵਿੱਚ ਸ਼ਰਾਬ ਲੋਕਾਂ ਨੇ ਆਪ ਪੀਤੀ, ਆਪ ਲੈ ਕੇ ਆਏ, ਪੈਸੇ ਨਾਲ ਮੌਤ ਖਰੀਦ ਕੇ ਉਹਨਾਂ ਨੇ ਪੀਤੀ ਹੈ।
ਆਪ ਪੀਤੀ ਸਰ। ਜੀ। ਜੀ ਸਰ।
ਲੇਕਿਨ ਤੁਸੀਂ ਦੇਖੋ ਉਹਨਾਂ ਕੋਲ ਭਗਵਾਨ ਤੇ ਉਹਨਾਂ ਨੂੰ 10-10 ਲੱਖ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ, ਜਿਨ੍ਹਾਂ ਨੇ ਆਪਣੀ ਮੌਤ ਆਪ ਚੁਣੀ, 10-10 ਲੱਖ 15 ਜਣਿਆਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਸਭ ਨੂੰ ਦਿੱਤੀ।
ਜੀ। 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 ਜੀ।
ਕਿਆ ਸਾਡੇ ਬੱਚੇ ਇੰਨੇ ਜੋਗੇ ਵੀ ਨਹੀਂ ਸੀ ਉਹਨਾਂ ਦੀ ਸਾਖ ਲੈਣ ਵਾਸਤੇ ਆਵੇ?
ਜੀ।
ਦੋ ਵਾਰ ਨਾਭੇ ਆ ਕੇ ਚਲਾ ਗਿਆ, ਸੀਐਮ ਚਲਾ ਜਾਂਦਾ ਤੇ ਉਹਨਾਂ ਨੂੰ 10-10 ਲੱਖ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ, ਜਿਨ੍ਹਾਂ ਨੇ ਆਪਣੀ ਮੌਤ ਆਪ ਚੁਣੀ, 10-10 ਲੱਖ 15 ਜਣਿਆਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਸਭ ਨੂੰ ਦਿੱਤੀ।
ਉਹਦੀ ਮਾਤਾ ਜੀ। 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 ਜੀ।
ਅੱਜ 27 ਦਿਨ ਹੋ ਗਏ, ਕਾਤਲਾਂ ਨੂੰ ਹਾਲੇ ਤੱਕ ਫੜਿਆ ਨਹੀਂ ਗਿਆ। ਹਾਈ ਕੋਰਟ ਦੇ ਵਿੱਚ ਅੱਜ ਹੀਅਰਿੰਗ ਸੀ, ਜਿਹਦੇ 'ਚ ਕੱਲ੍ਹ ਦੀ ਤਰੀਕ ਫੇਰ ਪਈ ਹੈ।
ਜੀ।
ਸਾਰੇ ਪਰਿਵਾਰ ਇੰਨੇ ਦੁਖੀ ਨੇ, ਪਰਿਵਾਰ ਕੀ ਸਾਰਾ ਸ਼ਹਿਰ ਹੀ ਤੁਸੀਂ ਦੇਖ ਲਓ ਵੀ 27 ਦਿਨ ਤੋਂ ਇੱਦਾਂ ਹੋਇਆ ਪਿਆ ਵੀ ਜਦ ਵੀ ਕੋਈ ਬੱਚਿਆਂ ਦੀ ਯਾਦ ਆਉਂਦੀ ਹੈ ਤਾਂ ਅੱਖਾਂ 'ਚ ਹੰਝੂ ਆ ਜਾਂਦੇ ਨੇ।
ਜੀ ਸਰ।
ਔਰ ਇਹ ਜਿਹੜੇ ਦੇ ਬੱਚਿਆਂ ਦੀ ਡੈਥਾਂ ਹੋ ਗਈਆਂ, ਉਹਨਾਂ ਨੂੰ ਮਿਲਣ ਵੀ ਨਹੀਂ ਆਏ, ਦੁੱਖ ਵੀ ਸਾਂਝਾ ਨਹੀਂ ਕੀਤਾ।
ਇਨਸਾਫ ਦੀ ਲੋੜ ਹੈ।
ਦੇਖੋ, ਪਰਿਵਾਰ ਰੱਜੇ ਪੁੱਜੇ ਪਰਿਵਾਰ ਨੇ ਵੀਰ ਜੀ। ਦੇਖੋ, ਉਹਨਾਂ ਪਰਿਵਾਰਾਂ ਨੂੰ ਅਸੀਂ ਕਹਿੰਦੇ ਚਲੋ ਤੁਸੀਂ ਕੀ ਡਰਾਈਵਰ ਹੈ, ਬਹੁਤ ਗਰੀਬ ਪਰਿਵਾਰ ਹੈ, ਉਹਨਾਂ ਨੂੰ ਦੇ ਦਿਓ ਨੌਕਰੀ ਦੇ ਦਿਓ, ਉਹਨਾਂ ਦਾ ਰੈਗੂਲਰ ਤਾਂ ਕੰਮ ਚੱਲੇ।
ਜੀ ਸਰ। ਜੀ ਜੀ ਸਰ, ਹਾਂਜੀ।
ਇੱਕ ਵਾਰੀ 50,000 ਕੀ ਕੰਮ ਆਣਗੇ ਦੱਸੋ ਮੈਨੂੰ?
ਜੀ। ਜੀ ਸਰ, ਬਿਲਕੁਲ।
ਕੋਈ ਕਾਰ ਨੂੰ ਪੂਰਾ ਸਾਥ ਦਿੱਤਾ ਵੀ ਤੁਸੀਂ ਉਹਨੂੰ ਆਪਣੇ ਫਕੜੋ ਕਾਤਲ ਨੂੰ, ਪਰ ਉਹਨਾਂ ਨੇ ਹਾਲੇ ਤੱਕ ਕਾਤਲ ਨੂੰ ਨਹੀਂ ਫੜਿਆ।
ਜੀ। ਜੀ ਜੀ ਸਰ। ਜੀ। ਜੀ।
ਅਸੀਂ ਕੱਲ੍ਹ ਨੂੰ 4 ਤਰੀਕ ਹੈ, ਜੋ ਵੀ ਸਾਡੀ ਰਣਨੀਤੀ ਪਰਿਵਾਰ ਦੀ ਹੋਊਗੀ, ਸਾਰਾ ਸ਼ਹਿਰ ਪਰਿਵਾਰ ਦੇ ਨਾਲ।
ਜੀ।
ਸੱਚੀ ਗੱਲ ਕਹੀ ਹੈ, ਦੁੱਖ ਨਾ ਵੰਡੇ ਤੋਂ ਘਟਦਾ ਹੈ ਤੇ ਖੁਸ਼ੀ ਵੰਡੇ ਤੋਂ ਵੱਧਦੀ ਹੈ।
ਵੱਧਦੀ ਹੈ ਜੀ।
ਬੜਾ ਦੁੱਖ ਦਾ ਇਹ ਕਰੀਬ 27 ਦਿਨ ਹੋ ਗਏ ਸਮਾਣਾ ਰੋਜ਼ ਦੁੱਖ ਵੱਧਦਾ ਜਾ ਰਿਹਾ ਸਾਡਾ ਤਾਂ, ਕਿਉਂਕਿ ਨਿਆਂ ਦਾ ਲੇਟ ਹੋਣਾ ਬਹੁਤ ਬੜੇ ਅੰਚਿਆਂ ਦਾ ਇਨਸਾਫ ਕਦ ਮਿਲੇਗਾ?
ਜੀ। ਜੀ। ਜੀ।
ਰੋਜ਼ ਕੱਲ ਸਮਾਣੇ ਤੇ ਬੜਾ ਦੁੱਖ ਤਾਂ ਸਮਾਣੇ 'ਚ ਅਸੀਂ ਦੇਖਿਆ ਨਹੀਂ ਹੈ।
ਜੀ ਸਰ।
ਸਮਾਣੇ ਦੇ ਇਤਿਹਾਸ ਦਾ ਜਾਂ ਤਾਂ ਇੱਕ ਵਾਰੀ ਅੱਤਵਾਦ ਦੇ ਟਾਈਮ 'ਚ ਅਸੀਂ ਦੇਖਿਆ ਜਦ ਕਿਲਿੰਗਸ ਹੋਈਆਂ ਸੀ ਤੇ ਹਾਂ, ਜਾਂ ਇਹ ਬੱਚਿਆਂ ਦਾ ਦੁੱਖ, ਛੋਟੇ ਛੋਟੇ।
ਜੀ। ਜੀ, ਜਿਹੜੇ ਦੋਸ਼ੀ ਲੋਕ ਨੇ, ਤਕਰੀਬਨ ਜਦੋਂ ਇੱਕ ਘਰ ਦੇ ਚਿਰਾਗ ਵਧਾ ਦਿੱਤੇ ਨੇ ਇਹਨਾਂ ਨੇ 7 ਘਰਾਂ ਦੇ। ਇੱਕ ਬੱਚਾ ਹੁੰਦਾ ਇੱਕ ਰੱਬ ਦਾ ਰੂਪ ਹੁੰਦਾ ਜੀ, ਪਰ ਉਹਨਾਂ ਦੀ ਇੰਨੀ ਇਨਸਾਨੀਅਤ ਮਰ ਗਈ, ਹੁਣ ਤੱਕ ਨਹੀਂ ਆ ਕੇ ਪਹੁੰਚਿਆ ਕੋਈ ਉਰੇ।
ਪਤਾ ਨਹੀਂ ਕਿਉਂ ਕਿਉਂ ਸੁੱਤੇ ਪਏ। ਸਾਹਿਬ ਤੋਂ ਅਪੀਲ ਕਰਦਾ ਕਿ ਜਲਦੀ ਜਲਦੀ ਕਾਤਲਾਂ ਨੂੰ ਗ੍ਰਿਫਤਾਰ ਕਰਨ। ਜਿਹੜਾ ਇੱਕ ਬੰਦਾ ਰਹਿ ਗਿਆ, ਮੇਨ ਬੰਦਾ ਰਹਿ ਗਿਆ, ਉਹਨੂੰ ਜਲਦੀ ਤੋਂ
ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਵੱਡਾ ਸਦਮਾ ਲੱਗਾ, ਕਿਉਂ ਸਾਡੇ ਸੱਤ ਨਿੱਕੇ ਨਿੱਕੇ ਸਾਡੇ ਫੁੱਲਾਂ ਵਾਂਗੂ ਬੱਚੇ ਔਰ ਇੱਕ ਸਾਡਾ ਡਰਾਈਵਰ ਭਰਾ।
ਜੀ।
ਸਾਡੇ ਟਿੱਪਰਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਜੀ।
ਫਿਰ ਤੁਸੀਂ ਟਿੱਪਰ ਮਾਲਕਾਂ ਨੂੰ ਕਿਸ ਵੇਸ ਤੇ ਬਚਾ ਰਹੇ ਹੋ?
ਜੀ।
ਤੁਹਾਨੂੰ ਜਿਹੜੇ ਮਾਈਨਿੰਗ 'ਚ ਕੰਮ ਕਰਦੇ ਨੇ, ਚਲੋ ਅਸੀਂ ਵੀ ਦੇਖਦੇ ਹਾਂ, ਤੇ ਸਿਰਫ ਉਹਨੂੰ ਇਸੇ ਕਰਕੇ ਅਰੈਸਟ ਨਹੀਂ ਕਰਦੇ ਪਏ ਵੀ ਉਹ ਜੇ ਉਹਨੂੰ ਅਰੈਸਟ ਕਰ ਲਿਆ, ਉਹ ਜਵਾਕ ਕਿਤੇ ਗਲਤ ਹੋ ਗਏ, ਇਹਨਾਂ ਦੇ ਪਰਦੇ ਪਾਸ ਨਾ ਕਰਦੇ। ਤੋ ਇੱਕ ਪਰਿਵਾਰ ਦੇ ਜਿੱਥੇ ਦੋ ਦੋ ਬੱਚੇ ਯਾਰ ਪੂਰੇ ਹੋ ਗਏ, ਜੇ ਤੇ ਇਨਸਾਨ ਹੁੰਦੇ ਤਾਂ ਇੱਥੇ ਆਉਂਦੇ, ਨਾਲ ਲੱਗ ਕੇ ਅੱਗੇ ਜਾ ਕੇ ਇਹਨੂੰ ਅਰੈਸਟ ਕਰਾਉਂਦੇ।
ਜੀ। ਜੀ।
ਮੈਂ ਤੇ ਇਹਨਾਂ ਨੂੰ
ਭੈਣ ਜੀ, ਬੱਚੇ ਕਿੰਨੇ ਨੇ ਤੁਹਾਡੇ ਕੋਲ ਫਿਰ?
ਤਿੰਨ ਨੇ ਵੀਰ ਜੀ।
ਘਰ ਦਾ ਗੁਜ਼ਾਰਾ ਭੈਣ ਜੀ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਉਹਨਾਂ ਦੇ ਸਿਰ 'ਤੇ ਸੀਗਾ ਵੀਰ ਜੀ। ਸਾਰਾ ਖਰਚ ਉਹਨਾਂ ਦੇ ਸਿਰ 'ਤੇ ਸੀਗਾ। ਹੁਣ ਕਮਾਉਣ ਵਾਲਾ ਮੇਰਾ ਕੋਈ ਨਹੀਂ ਹੈਗਾ ਘਰ।
ਭੈਣ ਜੀ, ਭਾਵੁਕ ਨਾ ਹੋਵੋ।
ਬੱਚੇ, ਵੱਡਾ ਮੁੰਡਾ ਮੇਰਾ 12 ਸਾਲ ਦਾ ਜੀ, ਕੁੜੀ ਮੇਰੀ 10 ਸਾਲ ਦੀ, ਛੋਟਾ ਮੁੰਡਾ।
ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਪਿੱਛੇ ਜੋ ਬਾਈ ਜੀ ਹੋਰਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, 7 ਬੱਚਿਆਂ ਦੀ ਮੌਤ ਹੋ ਗਈ, 8ਵਾਂ ਬਾਈ ਜੀ ਡਰਾਈਵਰ ਸੀ ਗੱਡੀ। ਮਜਬੂਰੀਆਂ ਨੇ, 3 ਬੱਚੇ ਨੇ ਇਸ ਭੈਣ ਦੇ ਕੋਲ, ਮਤਲਬ ਘਰ ਵਾਲੇ ਦੀ ਮੌਤ ਹੋ ਗਈ, ਉਹਦੇ ਸਿਰ ਤੇ ਸਾਰਾ ਘਰ ਦਾ ਗੁਜ਼ਾਰਾ ਸੀ। ਜੋ ਸਮਾਣੇ ਵਾਲੀ ਫਤਿਹਪੁਰੇ, ਜੋ ਪਟਿਆਲਾ ਰੋਡ।